ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਰੁੱਖਾਂ ਦੇ ਨਾਲ ਨਾਲ ਅਸੀਂ ਹੁਣ ਜੜੀ ਬੂਟੀਆਂ ਬਾਰੇ ਗੱਲਬਾਤ ਕਰਨੀ ਸ਼ੁਰੂ ਕੀਤੀ ਹੈ, ਜੜੀ ਬੂਟੀਆਂ ਨੂੰ ਤਿਆਰ ਵੀ ਕਰਨਾ ਸ਼ੁਰੂ ਕੀਤਾ। ਅੱਜ ਅਸੀਂ ਨੂੰ ਭ੍ਰਿੰਗਰਾਜ ਵੀ ਬੋਲ ਦਿੰਦੇ ਆ ਜਾਂ ਭੋਗਰਾ ਜਾਂ ਭੰਗਰਾ, ਇਸ ਦੇ ਕਈ ਨਾਮਾਂ ਨਾਲ ਜਾਣਿਆ ਜਾਂਦਾ ਇਹਨੂੰ ਅਲੱਗ-ਅਲੱਗ ਇਲਾਕਿਆਂ ਵਿੱਚ। ਤਾਂ ਇਹ ਛੱਪੜਾਂ ਦੇ ਆਲੇ ਦੁਆਲੇ ਸਾਰੇ ਭਾਰਤ ਵਿੱਚ ਹੋ ਜਾਂਦੀ ਹੈ ਬੂਟੀ ਇਹ, ਮਤਲਬ ਕਹਿਣ ਦਾ। ਤੇ ਧਰਤੀ ਸਿੱਧੀ ਜਾਂ ਥੋੜ੍ਹੀ ਜਿਹੀ ਖੜ੍ਹਵੀਂ ਰਹਿੰਦੀ ਹੈ, ਮਤਲਬ ਇਹ ਬੂਟੀ ਜਿਹੜੀ ਹੈਗੀ ਆ। ਇਹਦੇ ਜਿਹੜੇ ਪੱਤੇ ਭਿੰਨ ਭਿੰਨ ਆਕਾਰ ਦੇ ਹੁੰਦੇ ਆ, ਮਤਲਬ ਇਹ ਵੀ ਸਮਝਣਾ ਪੈਣਾ। ਤੇ ਆਯੁਰਵੇਦ ਦੇ ਅਨੁਸਾਰ ਇਹਨੂੰ ਕੇਸ਼ ਰੰਜਨ ਬੋਲਦੇ ਆ, ਮਤਲਬ ਕਹਿਣ ਦਾ। ਭ੍ਰਿੰਗਰਾਜ ਦਾ ਤੇਲ ਹੈਗਾ, ਵਾਲਾਂ ਨੂੰ ਰੰਗਣ ਵਾਸਤੇ ਵਰਤਿਆ ਜਾਂਦਾ। ਭਾਰਤ ਤੇ ਚਾਈਨਾ ਵਿੱਚ ਜਿਹੜਾ ਭ੍ਰਿੰਗਰਾਜ ਆ, ਇਹਨੂੰ ਮਤਲਬ ਕਹਿਣ ਦਾ ਛੋਟੀ ਉਮਰ ਵਿੱਚ ਚਿੱਟੇ ਵਾਲ ਨਾ ਹੋਣ ਕਰਕੇ ਲਿਆ ਜਾਂਦਾ ਹੈਗਾ। ਉਸ ਤੋਂ ਬਾਅਦ ਜਿਹੜੀ ਹਰਬ ਹੈਗੀ ਆ, ਇਹਦੇ ਵਿੱਚ ਬਲੈਕ ਪਿਗਮੈਂਟ ਹੁੰਦੀ ਆ, ਜਿਹਨੂੰ ਵਾਲ ਨੂੰ ਕਲਰ ਕਰਨ ਵਾਸਤੇ ਵਰਤਿਆ ਜਾਂਦਾ। ਤੇ ਜਿਹੜੀ ਛੋਟੀ ਉਮਰ ਵਿੱਚ ਜਿਹੜੇ ਬੱਚੇ ਹੁੰਦੇ ਆ, ਮਾਵਾਂ ਦੇ ਉੱਤੇ ਛੋਟੇ ਹੁੰਦੀ ਉਮਰ ਵਿੱਚ ਉਹਦੇ ਸਿਰ 'ਤੇ ਲਾਉਂਦੇ ਤਾਂ ਕਿ ਮਤਲਬ ਇਹਦੇ ਵਾਲ ਆ ਜਾਣ, ਮਤਲਬ ਕਹਿਣ ਦਾ। ਤਾਂ ਇਸ ਜਿਹੜੀ ਹੈਗੀ ਬੂਟੀ ਨੂੰ ਕੰਨ ਪੀੜ ਦੇ ਵਿੱਚ ਇਹਦੇ ਤੇਲ ਨੂੰ ਮਤਲਬ ਕਹਿਣ ਦਾ ਪਾਇਆ ਜਾਂਦਾ। ਜਿਹੜੇ ਬੱਚੇ ਪੈਦਾ ਹੋ ਜਾਂਦੇ, ਨਵੇਂ ਪੈਦਾ ਹੋ ਜਾਂਦੇ, ਉਸ ਦੇ ਵਿੱਚ ਕਿਸੇ ਨੂੰ ਜ਼ੁਕਾਮ ਹੋ ਜੇ, ਜਿਹੜਾ ਪੱਤਿਆਂ ਦਾ ਰਸ ਸ਼ਹਿਦ ਵਿੱਚ ਮਿਲਾ ਕੇ ਦਿੱਤਾ ਜਾਂਦਾ, ਇਹ ਵੀ ਬੜਾ ਹੈਗਾ। ਜੇ ਨਜ਼ਰ ਦੀ ਕਮਜ਼ੋਰੀ ਹੋ ਜੇ ਤਾਂ ਇਸ ਦਾ ਸੇਵਨ ਗੁਣਕਾਰੀ ਮੰਨਿਆ ਜਾਂਦਾ। ਉਸ ਤੋਂ ਬਾਅਦ ਭੁੱਖ ਨਾ ਲੱਗਣ, ਬਦਹਜ਼ਮੀ, ਬਵਾਸੀਰ, ਪੀਲੀਆ, ਗਾਂਜਾਪਨ ਹੋ ਜਾਏ, ਪੇਟ ਦੇ ਦਰਦ ਹੋਵੇ ਤੇ ਇਹ ਲਾਭਕਾਰੀ ਹੈ ਪੱਤੇ ਨੂੰ ਵਰਤਣਾ ਮਤਲਬ ਇਹਦੇ। ਤੇ ਕਈ ਲੋਕ ਪੱਤਿਆਂ ਦੀ ਸਬਜ਼ੀ ਤੇ ਚਟਨੀ ਬਣਾਉਂਦੇ ਆ। ਮਤਲਬ ਇਹ ਜਿਹੜੀ ਬਹੁਤ ਹੀ ਜ਼ਬਰਦਸਤ ਬੂਟੀ ਹੈਗੀ ਆ। ਜਿਗਰ ਦੀ ਤਿੱਲੀ ਹੋ ਜੇ, ਵੱਧ ਜੇ ਕਿਸੇ ਦੀ, ਜਾਂ ਕਈ ਵਾਰ ਚਰਮ ਰੋਗ, ਚਮੜੀ ਦੇ ਰੋਗ ਹੋ ਜਾਣ, ਉਹਦੇ ਵਿੱਚ ਸੱਜਰੀ ਬੂਟੀ ਮਤਲਬ ਵਰਤੀ ਤੇ ਇਹ ਸ਼ਕਤੀ ਵਰਧਕ ਆ। ਜੇ ਮਤਲਬ ਕਹਿੰਦਾ ਕਿਸੇ ਨੂੰ ਕੋਈ ਢਿੱਡ, ਮਤਲਬ ਕਹਿੰਦਾ ਕਬਜੀ ਹੋ ਜੇ, ਉਹ ਵੀ ਖੋਲ੍ਹਣ 'ਚ ਮਦਦ ਕਰਦੀ ਹੈਗੀ ਆ। ਤਾਂ ਛਾਤੀ ਦੇ ਰੋਗਾਂ ਲਈ ਇੱਕ ਕੀਮਤੀ ਵਿਸ਼ਿਸ਼ਟ ਬੂਟੀ ਮੰਨੀ ਜਾਂਦੀ ਆ। ਤੇ ਇਹ ਜਿਹੜੀਆਂ ਬੂਟੀਆਂ ਹੈਗੀਆਂ, ਇਹ ਹੁਣ ਖਤਮ ਹੁੰਦੀਆਂ ਤੁਰੀਆਂ ਜਾ ਰਹੀਆਂ। ਸਾਡਾ ਮਕਸਦ ਇਸ ਬਾਰੇ ਗੱਲ ਕਰਨ ਦਾ ਇਹੀ ਆ ਵੀ ਇਹਨਾਂ ਬੂਟੀਆਂ ਨੂੰ ਆਪਾਂ, ਕਿਉਂਕਿ ਜਦੋਂ ਸਪਰੇਆਂ ਚੱਲਦੀਆਂ ਜਾ ਰਹੀਆਂ ਤਾਂ ਸਾਡੇ ਖੇਤਾਂ 'ਚੋਂ ਨਿਕਲਦੀਆਂ ਤੁਰੀਆਂ ਜਾ ਰਹੀਆਂ, ਸਾਡੀਆਂ ਨਹਿਰਾਂ ਦੇ ਕੰਢਿਆਂ 'ਚੋਂ ਨਿਕਲਦੀਆਂ ਜਾ ਰਹੀਆਂ, ਸਾਡੇ ਮਤਲਬ ਕਹਿੰਦਾ ਸੂਇਆਂ ਦੇ ਕੰਢੇ 'ਚੋਂ ਨਿਕਲਦੀ ਹੈ, ਸਫਾਈ ਹੁੰਦੀ ਹੈ ਵੱਡੇ ਲੈਵਲ ਦੀ ਤਾਂ ਉੱਥੋਂ ਨਿਕਲ ਜਾਂਦੀ। ਸਾਨੂੰ ਜਦੋਂ ਅਸੀਂ ਵੈਦਾਂ ਨਾਲ ਮਿਲਦੇ ਹਾਂ, ਵੈਦ ਇਹੀ ਕਹਿੰਦੇ ਵੀ ਜਿਹੜੀ ਸਕੀਮਾਂ ਅੰਡਰ ਗੌਰਮੈਂਟ ਜਦੋਂ ਸਫਾਈ ਕਰਾਉਂਦੀ ਆ ਤਾਂ ਉਦੋਂ ਮਤਲਬ ਕਹਿੰਦਾ ਉੱਥੋਂ ਇਹ ਬੂਟੀਆਂ ਵੀ ਨਾਲ ਨਾਲ ਨਿਕਲ ਜਾਂਦੀਆਂ ਤੇ ਇਹਦੀ ਕੀਮਤ ਬਹੁਤ ਜ਼ਿਆਦਾ ਹੈਗੀ ਆ। ਤਾਂ ਇਸ ਤੋਂ ਬਾਅਦ ਪੱਤਿਆਂ ਦੇ ਰਸ ਨੂੰ ਤਿਲ ਜਾਂ ਨਾਰੀਅਲ ਦੇ ਤੇਲ ਵਿੱਚ ਪਾ ਕੇ ਤੇ ਸਿਰ ਦੀ ਮਾਲਿਸ਼ ਕਰਨ ਨਾਲ ਤਾਂ ਵਾਲ ਕਾਲੇ ਤੇ ਮਤਲਬ ਚਮਕਦਾਰ ਹੋ ਜਾਂਦੇ ਵੀ ਮੰਨਿਆ ਜਾਂਦਾ। ਤੇ ਤਾਜ਼ਾ ਰਸ ਪੱਤਿਆਂ ਦਾ ਹੈਗਾ ਜਿਹੜਾ, ਉਹ ਵਾਲਾਂ ਨੂੰ ਉੱਗਣ ਵਿੱਚ ਹੈਲਪ ਕਰਦਾ, ਤੇਜ਼ ਕਰਦਾ, ਮਤਲਬ ਕਹਿੰਦਾ ਇਹ ਵੀ ਦੇਖਿਆ ਗਿਆ ਹੈਗਾ। ਇਸ ਲਈ ਜਿਹੜੀ ਬੂਟੀ ਹੈਗੀ ਆ ਭ੍ਰਿੰਗਰਾਜ, ਬਹੁਤ ਹੀ ਜ਼ਬਰਦਸਤ ਬੂਟੀ ਹੈ। ਇਸ ਤੋਂ ਇਲਾਵਾ ਹੁਣ ਅਸੀਂ ਇੱਕ, ਮੇਰਾ ਇੱਕ ਦੋਸਤ ਹੈਗਾ, ਮਿੱਤਰ ਹੈਗਾ, ਉਸ ਦੇ ਨਾਲ ਇੱਕ ਵਾਲਾਂ ਲਈ ਇੱਕ ਤਿਆਰ ਕਰਨ ਜਾ ਰਹੇ ਹਾਂ ਅਸੀਂ। ਇਹ ਜਿਹੜੀ ਉਹਦੇ ਵਿੱਚ ਭ੍ਰਿੰਗਰਾਜ ਵਰਤ ਰਹੇ ਹਾਂ, ਆਮਲਾ ਹੋ ਗਿਆ, ਸ਼ਿਕਾਕਾਈ, ਹੋਰ ਬਹੁਤ ਸਾਰੇ ਚੀਜ਼ਾਂ ਵਿੱਚ ਪਾ ਕੇ ਅਸੀਂ ਇੱਕ ਸ਼ਾਰਟਲੀ ਰਿਲੀਜ਼ ਕਰਾਂਗੇ ਮਾਰਕੀਟ ਦੇ ਵਿੱਚ, ਤਾਂ ਕਿ ਜਿਸ ਨੂੰ ਹੇਅਰ ਗਰੋਥ ਦੀ ਪ੍ਰੋਬਲਮ ਆ ਜਾਂ ਵਾਲ ਛੋਟੀ ਉਮਰ 'ਚ ਚਿੱਟੇ ਹੋ ਰਹੇ ਆ, ਉਸ ਨੂੰ ਰੋਕਣ ਵਾਸਤੇ ਸ਼ਾਰਟਲੀ ਉਸ ਜਿਹੜਾ ਮਤਲਬ ਕਹਿੰਦਾ ਬਣਾਇਆ ਹੈਗਾ ਸਿਸਟਮ ਹੈਗਾ, ਉਸ ਨੂੰ ਰਿਲੀਜ਼ ਕਰਾਂਗੇ ਤੇ ਤੁਹਾਡੇ ਵਿਚਕਾਰ ਉਹ ਲੈ ਕੇ ਆਵਾਂਗੇ। ਧੰਨਵਾਦ ਜੀ।